ਅਸੀਂ ਲਗਭਗ 4-500 ਬੱਚੇ ਨੂੰ ਪੜ੍ਹਾ ਚੁੱਕੇ ਹਾਂ ਲੁਧਿਆਣੇ ਵਿੱਚ, ਕਿਉਂਕਿ ਅਸੀਂ 30-40 ਤੋਂ ਵੱਧ ਬੱਚੇ ਨਹੀਂ ਰੱਖ ਸਕਦੇ, ਰੱਖਦੇ। ਤੇ 30-40 ਬੱਚਿਆਂ ਦੀ ਕਲਾਸਾਂ ਸਾਡੀਆਂ ਹਰ ਸਾਲ ਹੁੰਦੀਆਂ ਹੈਗੀਆਂ ਔਰ ਉਹਨਾਂ ਵਿੱਚੋਂ 5-6 ਬੱਚਿਆਂ ਨੇ ਸਿਵਲ ਸਰਵਿਸਿਜ਼, ਜਿਹੜੀ ਸਟੇਟ ਸਿਵਲ ਸਰਵਿਸਿਜ਼ ਔਰ ਦੂਜੀ ਅਲਾਈਡ ਸਰਵਿਸਿਜ਼ ਔਰ ਸੈਂਟਰਲ ਸਿਵਲ ਸਰਵਿਸਿਜ਼ ਕਲੀਅਰ ਕੀਤੀ ਹੈ। ਲੁਧਿਆਣੇ ਦੇ ਇੱਕ ਆਫੀਸਰ ਨੇ ਪੀਪੀਐਸ ਕਲੀਅਰ ਕੀਤੀ ਸੀ ਉਹਨਾਂ ਨੇ, ਸਟੇਟ ਸਰਵਿਸਿਜ਼। ਉਹ ਤਾਂ ਪਿਛਲੇ ਸਾਲ ਸਾਡੇ ਬੱਚਿਆਂ ਨੂੰ ਫ੍ਰੀ ਪੜ੍ਹਾ ਕੇ ਵੀ ਗਏ ਨੇ, ਕਲਾਸਿਸ ਵੀ ਆ ਕੇ ਲੈ ਕੇ ਗਏ ਨੇ। ਦੇਖੋ ਜੀ, ਸਾਡਾ ਜਿਹੜਾ ਕੋਚਿੰਗ ਦਾ ਲੈਵਲ ਹੈ, ਉਹ ਸਭ ਨਾਲੋਂ ਉੱਪਰਲਾ ਲੈਵਲ ਹੈ। ਅਸੀਂ ਉਹ 'ਚ ਕੋਈ ਆਪਣਾ ਕੰਪਰੋਮਾਈਜ਼ ਨਹੀਂ ਕਰਦੇ। ਬੱਚਿਆਂ ਨੂੰ ਦਿੱਲੀ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਜੋ ਗਾਈਡ ਕਰਨਾ, ਜੋ ਇਹਨਾਂ ਨੇ ਕੋਚ ਕਰਨਾ, ਜੋ ਅਸੀਂ ਗਾਈਡ ਕਰਨਾ, ਅਸੀਂ ਕਰ ਦਿਆਂਗੇ। ਸਾਡੀ ਕੋਸ਼ਿਸ਼ ਰਹੇਗੀ ਹਰ ਮਹੀਨੇ ਕੋਈ ਨਾ ਕੋਈ ਕੁਆਲੀਫਾਈਡ ਵਰਕਿੰਗ ਬਿਊਰੋਕਰੈਟ ਬੁਲਾ ਕੇ ਬੱਚਿਆਂ ਨੂੰ ਗਾਈਡ ਕਰ ਜਾਇਆ ਕਰੇ।
ਫਸਟ ਆਫ ਆਲ ਤਾਂ ਬਹੁਤ ਵਧੀਆ ਇਨੀਸ਼ੀਏਟਿਵ ਹੈ ਫਰੋਮ ਸੰਕਲਪ ਕਿ ਉਹ ਇੰਨਾ ਫ੍ਰੀ ਆਫ ਕਾਸਟ ਸਭ ਨੂੰ ਬੁਲਾ ਕੇ ਤੇ ਮੈਰੀਟੋਰੀਅਸ ਸਟੂਡੈਂਟਸ ਨੂੰ ਬੁਲਾ ਕੇ ਉਹਨਾਂ ਨੇ ਕੋਚਿੰਗ ਸਟਾਰਟ ਕੀਤੀ ਹੈ, ਸੈਸ਼ਨ ਸਟਾਰਟ ਕੀਤਾ ਹੈ। ਮਤਲਬ ਜਦੋਂ ਅਸੀਂ ਅੱਜ ਤੋਂ 5 ਸਾਲ ਪਹਿਲਾਂ ਵੀ ਇੱਥੇ ਹੀ ਸੀ, ਸਾਡੇ ਵੀ ਇਹੀ ਕੁਐਸਚਨ ਸੀ, ਉਹੀ ਇਹਨਾਂ ਦੇ ਕੁਐਸਚਨਸ ਨੇ। ਤਾਂ ਬਸ ਜਿੰਨਾ ਹੋ ਸਕੇ ਇਹਨਾਂ ਨੂੰ ਇੱਕ ਗਾਈਡੈਂਸ ਤੇ ਮੋਟੀਵੇਸ਼ਨ ਹਰ ਕਿਸੇ ਨੂੰ ਚਾਹੀਦੀ ਹੈ, ਉਹ ਜ਼ਰੂਰ ਦੇਣ ਦੀ ਕੋਸ਼ਿਸ਼ ਕੀਤੀ ਹੈ।